ਬੀਜੇਪੀ ਦਾ ਬੜਾ ਜਿਵੇਂ ਮਾੜਾ ਸਮੇਂ ਨਹੀਂ ਚੱਲਦਾ ਹੁੰਦਾ, ਪੰਜਾਬ ਦੇ ਵਿੱਚ ਉਹ ਲੀਡਰਾਂ ਦਾ ਚੱਲ ਰਿਹਾ ਹੈਗਾ। ਕਦੀ ਹੰਸਰਾਜ ਹੰਸ ਦਾ ਵਿਰੋਧ ਹੋ ਜਾਂਦਾ, ਕਦੀ ਰਵਨੀਤ ਬਿੱਟੂ ਦਾ ਵਿਰੋਧ ਹੋ ਜਾਂਦਾ, ਦਿਨੇਸ਼ ਬੱਬੂ ਦਾ ਵਿਰੋਧ ਹੋ ਗਿਆ, ਤੇ ਇਹ ਪ੍ਰਚਾਰ ਕਿਵੇਂ ਕਰਨਗੇ?
ਦੇਖੋ, ਵਿਰੋਧ ਹੋਣਾ, ਬੀਜੇਪੀ ਨੇ ਜੋ ਪੰਜਾਬ ਨੂੰ ਲੈ ਕੇ ਜਾਂ ਕਿਸਾਨੀ ਨੂੰ ਲੈ ਕੇ ਪੰਜਾਬ 'ਚ ਨਹੀਂ, ਜੋ ਪੂਰੇ ਦੇਸ਼ ਦੇ ਵਿੱਚ ਕੰਮ ਕੀਤੇ, ਤਾਂ ਵਿਰੋਧ ਹੋਣਾ ਹੀ ਹੋਣਾ, ਕਿਉਂਕਿ ਤੁਹਾਨੂੰ ਲੱਗਦਾ ਸੀ ਕਿ ਅਸੀਂ ਸਾਨੂੰ ਕੌਣ ਇੱਥੇ ਹਰਾ ਸਕਦਾ ਤੇ ਸਾਨੂੰ ਕੌਣ ਇੱਥੇ ਘੇਰ ਸਕਦਾ ਹੈਗਾ, ਕਿਉਂਕਿ ਜਨਤਾ ਤੋਂ ਵੱਡਾ ਕੋਈ ਸਰਕਾਰਾਂ ਨਹੀਂ ਹੁੰਦੀਆਂ, ਲੋਕ ਹੀ ਵੱਡੇ ਹੁੰਦੇ ਨੇ ਲੋਕਤੰਤਰ ਦੇ ਵਿੱਚ। ਹੁਣ ਹਰਿਆਣੇ 'ਚ ਵਿਰੋਧ ਹੋ ਰਿਹਾ, ਪੰਜਾਬ 'ਚ ਹੋ ਰਿਹਾ, ਬਾਕੀ ਸਟੇਟਾਂ ਦੇ ਵਿੱਚ ਵੀ ਹੋ ਰਿਹਾ, ਕਿਉਂਕਿ ਬਾਕੀ ਸਟੇਟਾਂ 'ਚ ਜ਼ਿਆਦਾ ਧਿਆਨ ਨਹੀਂ, ਲੇਕਿਨ ਮਨੀਪੁਰ ਤੇ ਬੀਜੇਪੀ ਵਾਲਿਆਂ ਦੀ ਲੋਕਾਂ ਨੇ ਸੇਵਾ ਵੀ ਕਰ ਦਿੱਤੀ ਹੈਗੀ ਆ। ਇੱਥੇ ਚਾਹੇ ਤਰਨਜੀਤ ਸਿੰਘ ਸੰਧੂ ਨੇ, ਉਹ ਵੀ ਪਛਤਾ ਰਹੇ ਨੇ ਕਿ ਯਾਰ ਮੈਂ ਐਡਾ ਵੱਡਾ ਅਫਸਰ, ਅਮਰੀਕਾ ਕੀ ਦਿੱਲੀ ਤੋਂ ਲੈ ਕੇ ਅਮਰੀਕਾ ਤੱਕ ਮੈਨੂੰ ਸਲੂਟਾਂ ਮਾਰਦੇ, ਹੁਣ ਮੈਨੂੰ ਹੱਥ ਜੋੜਨੇ ਪੈ ਰਹੇ, ਉਲਟਾ ਮੇਰਾ ਵਿਰੋਧ ਹੋ ਰਿਹਾ। ਦਿਨੇਸ਼ ਬੱਬੂ ਨੂੰ ਵੀ ਲੱਗਦਾ ਸੀ ਕਿ ਮੇਰਾ ਵਿਰੋਧ ਨਹੀਂ ਹੋਇਆ, ਉਹ ਅੱਜ ਗੁਰੂ ਘਰ ਮੱਥਾ ਟੇਕਣ ਜਾ ਰਹੇ, ਲੇਕਿਨ ਰਾਸਤੇ 'ਚ ਕਿਸਾਨਾਂ ਨੇ ਘੇਰ ਲਿਆ, ਪਿਆਓ ਸਾਨੂੰ ਜਵਾਬ ਦੇ ਕੇ ਜਾਓ। ਰਵਨੀਤ ਸਿੰਘ ਬਿੱਟੂ ਵੀ ਸ਼ਾਇਦ ਪਛਤਾਉਂਦੇ ਹੋਣ ਕਿ ਮੈਂ ਤੇ ਕਾਂਗਰਸ ਛੱਡ ਕੇ ਗਲਤੀ ਕਰ ਲਈ ਹੈਗੀ, ਉੱਥੇ ਵਿਰੋਧ ਆ। ਹੰਸਰਾਜ ਹੰਸ ਵੀ ਕਹਿੰਦੇ ਨੇ ਵੀ ਚੰਗੇ ਭਲੇ ਐਮਪੀ ਬਣ ਗਏ, ਹੁਣ ਮੈਂ ਦੁਬਾਰਾ ਕਿ ਮੈਨੂੰ ਘੇਰਨਾ। ਹੁਣ ਉਹ ਕਹਿ ਰਹੇ ਕਿ ਮੇਰਾ ਵਿਰੋਧ ਨਹੀਂ ਆ, ਵੀ ਅਸੀਂ ਤੇਰਾ ਵਿਰੋਧ ਤਾਂ ਹੈ ਨਹੀਂ, ਤੇਰੀ ਪਾਰਟੀ ਦਾ ਵਿਰੋਧ ਆ। ਪ੍ਰਨੀਤ ਕੌਰ ਨੂੰ ਵੀ ਇਹ ਲੱਗਦਾ ਸੀ ਕਿ ਮੈਂ ਤੇ ਮਹਾਰਾਜਾ ਪਟਿਆਲਾ ਮਹਾਰਾਣੀ ਆ, ਮੇਰਾ ਕੌਣ ਕਰ ਸਕਦਾ, ਮੇਰੀ ਤੇ ਸਾਰੀ ਪ੍ਰਜਾ, ਲੇਕਿਨ ਕਰ ਰਹੇ ਨੇ। ਹੁਣ ਸਵਾਲ ਇਸ ਮਸਲੇ ਤੇ ਕਿ ਬੀਜੇਪੀ ਨੇ ਸੋਚਣਾ ਹੈਗਾ ਕਿ ਤੁਸੀਂ ਕੀਤਾ ਕੀ, ਪੰਜਾਬ ਦੇ ਕੀ ਦੇਸ਼ ਦੇ ਕਿਸਾਨਾਂ ਨਾਲ ਕੀਤਾ ਕੀ। ਤੁਸੀਂ ਇੱਕ ਸੌ ਚੁਤਾਲੀ ਲਾ ਦਿੱਤੀ, ਤੁਸੀਂ ਕਿਸਾਨਾਂ ਨੂੰ ਦਿੱਲੀ ਵੀ ਨਹੀਂ ਜਾਂਦੇ। ਦਿੱਲੀ ਕੀ ਕਿਸਾਨ ਉੱਥੇ ਅੰਬ ਤੋੜਦੇ ਆਉਂਦੇ ਜਾਂ ਕੀ ਤੁਹਾਡੇ ਮਹਿਲਾਂ 'ਚ ਵੜ ਜਾਂਦੇ ਹੈਗੇ? ਜਾ ਕੇ ਸ਼ਾਂਤਮਈ ਤਰੀਕੇ ਦੇ ਨਾਲ। ਹੁਣ ਵੀ ਕਿਸਾਨ ਸ਼ੰਭੂ ਬੈਠੇ ਨੇ, ਧਰਨਾ ਲਾ ਦਿੱਤਾ, ਉਹ ਰਾਮਲੀਲਾ ਗਰਾਊਂਡ 'ਚ ਵੀ ਨਹੀਂ ਤੁਸੀਂ ਜਾਣ ਦਿੱਤਾ, ਤੁਸੀਂ ਜੰਤਰ ਮੰਤਰ ਵੀ ਨਹੀਂ ਜਾਣ ਦਿੱਤਾ ਹੈਗਾ। ਤੁਸੀਂ ਚਾਹੁੰਦੇ ਕੀ ਸੀ? ਹੁਣ ਪਹਿਲਾਂ ਸੀ ਤੁਹਾਡਾ ਜ਼ੋਰ ਚੱਲਦਾ, ਹੁਣ ਕਿਸਾਨਾਂ ਦਾ ਜ਼ੋਰ ਚੱਲਦਾ, ਚਾਹੇ ਕਿਸਾਨ ਉਹ ਯੂਪੀ ਦਾ, ਚਾਹੇ ਪੰਜਾਬ ਦਾ, ਚਾਹੇ ਹਰਿਆਣਾ ਦਾ। ਹੁਣ ਤੁਹਾਨੂੰ ਇਹੋ ਦਿਨ ਦੇਖਣੇ ਪੈਣੇ ਹੈਗੇ। ਹਾਲਾਂਕਿ ਵਿਰੋਧ ਕਰਨ ਦਾ ਜਿਹੜਾ ਤਰੀਕਾ, ਬਹੁਤ ਸਾਰੇ ਤਰੀਕੇ, ਕਿਸਾਨਾਂ ਨੂੰ ਪਿੱਛੇ ਭੱਜਣ ਦੀ ਲੋੜ ਨਹੀਂ ਹੈਗੀ ਜਾਂ ਅੱਗੇ ਰੁਕਣ ਦੀ ਲੋੜ ਨਹੀਂ। ਤੁਸੀਂ ਕਾਲੀਆਂ ਝੰਡੀਆਂ ਲੈ ਕੇ ਦੋਨੇ ਸੜਕਾਂ ਦੇ ਕਿਨਾਰੇ ਖਲੋ ਜਾਓ, ਵਿਰੋਧ ਕਰੋ, ਵੋਟਾਂ ਨਾ ਪਾਓ। ਇਹੀ ਹੈ, ਜੇ ਤੁਹਾਨੂੰ ਲੱਗਦਾ ਕਿ ਬੀਜੇਪੀ ਵਾਲੇ ਮਾੜੇ ਸੀ ਤੇ ਉਹਨਾਂ ਨੂੰ ਤੁਸੀਂ ਰਿਜੈਕਟ ਕਿਵੇਂ ਕਰੋਗੇ? ਰਿਜੈਕਟ ਇਸੇ ਕਰਕੇ ਕਰੋਗੇ ਨਾ ਉਹਨਾਂ ਨੂੰ ਵੋਟ ਪਾ ਕੇ ਜਾਂ ਨਾ ਪਾ ਕੇ। ਇਸ ਕਰਕੇ ਕਿਸਾਨਾਂ ਨੂੰ ਵੀ ਚਾਹੀਦਾ, ਜੇ ਤੁਸੀਂ ਵਿਰੋਧ ਕਰਨਾ ਕਿਸੇ ਪਾਰਟੀ ਦਾ ਤੇ ਉਹਦਾ ਤਰੀਕਾ ਇੱਕੋ ਹੀ ਆ, ਇਹਨਾਂ ਨੂੰ ਲੰਘਣ ਦਿਓ ਜਿੱਥੇ ਜਾਂਦੇ ਹੈਗੇ ਨੇ, ਜਿੱਧਰ ਵੋਟਾਂ ਉਹ ਉਧਰ ਪੂਰਾ ਹਿਸਾਬ ਕਿਤਾਬ ਕਰ ਲਓ। ਮਤਲਬ ਜਿਵੇਂ ਤੁਸੀਂ ਫਰੀਦਕੋਟ ਹੰਸਰਾਜ ਹੰਸ ਦੇ ਪਿੱਛੇ ਭੱਜੇ, ਕਿਸਾਨਾਂ ਨੂੰ ਵੀ ਚਾਹੀਦਾ ਕਿ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਤੁਹਾਨੂੰ ਪ੍ਰੋਟੈਸਟ ਕਰਨਾ ਚਾਹੀਦਾ ਹੈਗਾ। ਵੋਟਾਂ ਵਾਲੇ ਦਿਨ ਜਿਹਨੂੰ ਸਬਕ ਸਿਖਾਉਣਾ, ਚਾਹੇ ਕਿਸੇ ਭਾਜਪਾ ਨੂੰ ਸਿਖਾਉਣਾ, ਚਾਹੇ ਕਿਸੇ ਅਕਾਲੀ ਨੂੰ ਜਾਂ ਕਾਂਗਰਸੀ ਨੂੰ ਜਾਂ ਕਿਸੇ aam aadmi party ਨੂੰ, ਉਹ ਤੁਹਾਡੇ ਕੋਲ ਇੱਕੋ ਰਾਈਟ ਆ ਵੋਟਿੰਗ, ਤੁਸੀਂ ਉਹਦੇ ਵਾਸਤੇ ਲੋਕਾਂ ਨੂੰ ਲਾਮਬੰਦ ਕਰੋ। ਇੱਦਾਂ ਨਹੀਂ ਪਿੱਛਾ ਨਹੀਂ ਕਰਨਾ ਚਾਹੀਦਾ, ਘੇਰਨਾ ਨਹੀਂ ਚਾਹੀਦਾ ਹੈਗਾ। ਜੇ ਤੁਹਾਡਾ ਪ੍ਰੋਟੈਸਟ ਕਰਨ ਦਾ ਰਾਈਟ ਆ, ਉਹਨਾਂ ਦਾ ਵੋਟਾਂ ਮੰਗਣ ਦਾ ਰਾਈਟ ਆ। ਤੁਹਾਡੇ ਘਰ ਜੇ ਵੋਟ ਆਉਂਦੇ, ਕਹੋਗੇ ਅਸੀਂ ਵੋਟ ਵੇਖਾਂਗੇ ਜਿਹਨੂੰ ਪਾਉਣੀ ਆ, ਪਰ ਹਨਾ ਹੋਰ ਤਰੀਕਾ ਤਾਂ ਕੋਈ ਨਹੀਂ ਹੈਗਾ। ਔਰ ਜਿਹੜੇ ਉਹ ਸਵਾਲ ਇਹ ਜਿਹੜੇ ਹੁਣ ਵਿਰੋਧ ਹੋ ਰਿਹਾ, aam aadmi party ਦਾ ਵਿਰੋਧ ਹੋ ਚੁੱਕਾ, gurmeet singh khudian ਸਾਹਿਬ ਦਾ ਹੋ ਚੁੱਕਾ, ਕੁਲਦੀਪ ਸਿੰਘ ਧਾਲੀਵਾਲ ਦਾ ਵੀ ਹੋ ਚੁੱਕਾ।
ਨਹੀਂ, ਪਰ ਬੀਜੇਪੀ ਨਾਲ ਤਾਂ ਚਲੋ ਮੰਨਿਆ ਜਾਏ ਕਿ ਵਿਰੋਧ ਹੈਗਾ, aam aadmi party ਦੇ ਜਿਹੜੇ ਮੰਤਰੀ ਨੇ ਖੁੰਡੀਆ ਸਾਹਿਬ, ਉਹਨਾਂ ਦੇ ਮੁੰਡੇ ਦੇ ਲੋਕ ਪੈ ਹੀ ਗਏ। ਲੋਕਾਂ 'ਚ ਗੁੱਸਾ ਹੀ ਇੰਨਾ ਸੀ, ਵੀਡੀਓ ਦੇ ਵਿੱਚ ਅਸੀਂ ਦੇਖ ਸਕਦੇ ਹਾਂ, ਲੋਕ ਕਹਿੰਦੇ ਤੁਸੀਂ ਸਾਨੂੰ ਆ ਕੇ ਪੁੱਛਿਆ ਨਹੀਂ ਹੈਗਾ। ਇੰਨਾ ਗੁੱਸਾ, ਦੋ ਸਾਲ ਹੋਏ ਨਹੀਂ ਸਰਕਾਰ ਨੂੰ, ਇੰਨਾ ਗੁੱਸਾ ਸਰਕਾਰ ਪ੍ਰਤੀ ਕਿਉਂ ਹੈਗਾ ਲੋਕਾਂ ਦਾ?
ਦੇਖੋ, ਇੱਕ ਉਸ ਇਲਾਕੇ ਦੇ ਵਿੱਚ ਮੂੰਹ ਖੋਰ ਦੀ ਬਿਮਾਰੀ ਵੀ ਬਹੁਤ ਲੋਕਾਂ ਦੇ ਪਸ਼ੂ ਮਰੇ ਹੈਗੇ ਨੇ ਪਹਿਲਾਂ ਵੀ ਤੇ ਹੁਣ ਵੀ। ਹੁਣ ਮਾੜੀ ਤੋਂ ਮਾੜੀ ਜਿਹੜੀ ਮੱਝ ਜਾਂ ਮਾੜੀ ਤੋਂ ਮਾੜੀ ਜਿਹੜੀ ਝੋਟੀ ਲਿਆਈ ਦੀ ਹੈਗੀ ਆ, ਉਹ ਲੱਖ, ਸਵਾ ਲੱਖ, ਡੇਢ ਲੱਖ ਦੀ ਹੈਗੀ ਆ। ਫਿਰ ਉਹ ਉਸ ਚੱਕਰ ਦੇ ਵਿੱਚ ਕਿ ਇਹਨਾਂ ਨੇ ਸਰਕਾਰ ਨੇ ਕੀਤਾ ਕਿ ਹਾਲਾਂਕਿ ਹੁਣ ਲੋਕਾਂ ਦਾ ਗੁੱਸਾ ਤਾਂ ਹੈ ਹੀ ਆ, ਹੁਣ ਗੁੱਸਾ ਤੇ ਕੱਢਣਗੇ। ਉਹ ਦੋ ਦਿਨ ਜਿਹੜਾ gurmeet singh khudian ਜਾਂ ਉਹਨਾਂ ਦੇ ਲੜਕੇ ਦਾ ਵਿਰੋਧ ਹੋਇਆ, ਇਸ ਕਰਕੇ ਇਹਨਾਂ ਨੂੰ ਵੀ ਹੈ ਕਿ ਸਰਕਾਰ ਨੇ ਕੰਮ ਕੀ ਕੀਤਾ ਹੈਗਾ। ਉਹ ਕਰਮਜੀਤ ਅਨਮੋਲ ਨੂੰ ਵੀ ਲੋਕੀ ਘੇਰ ਕੇ ਪੁੱਛਦੇ ਨੇ, ਪਿੱਛੇ ਜੇ ਫੌਜੀਆਂ ਨੇ ਘੇਰ ਕੇ ਪੁੱਛਿਆ ਹੈਗਾ। ਲੋਕੀ ਤਾਂ ਪੁੱਛਣਗੇ ਕਿਉਂਕਿ ਪਹਿਲਾਂ ਲੋਕਾਂ ਨੂੰ ਮੌਕਾ ਨਹੀਂ ਮਿਲਦਾ ਹੈਗਾ ਨਾ। ਲੋਕਾਂ ਨੂੰ ਮੌਕਾ ਕਦੋਂ ਮਿਲਦਾ ਹੈਗਾ? ਜਦੋਂ ਵੋਟਾਂ ਆਉਂਦੀਆਂ ਨੇ। ਪਹਿਲਾਂ ਤਾਂ ਤੁਹਾਡੇ ਲਾਗੇ ਤੇ ਬੰਦਾ ਖੰਘ ਵੀ ਨਹੀਂ ਸਕਦਾ ਹੈਗਾ, ਤੇ ਉਹ ਕਹਿੰਦੇ ਕਹਿੰਦੇ ਨਾ ਉਹ ਚਿੜੀ ਕੀ ਫੜਕਣੀ ਹੈਗੇ, ਤੁਸੀਂ ਤਾਂ ਕਿਸੇ ਨੂੰ ਲਾਗੇ ਖੰਘਣ ਵੀ ਨਹੀਂ ਦਿੰਦੇ ਹੈਗੇ। ਹੁਣ ਲੋਕਾਂ ਨੇ ਹੈਗੇ, ਹੁਣ ਲੋਕੀ ਤੁਹਾਨੂੰ ਖੰਘਣ ਨਹੀਂ ਦਿੰਦੇ ਹੈਗੇ ਨਾ। ਹੁਣ ਤੇ ਜੇ ਕਿਸੇ ਨੇ ਆਪਣੇ ਇਲਾਕੇ ਦੇ ਵਿੱਚ ਕੋਈ ਵੀ ਕੈਂਡੀਡੇਟ ਆ, ਜੇ ਉਹਨੇ ਆਪਣੇ ਇਲਾਕੇ 'ਚ ਕੰਮ ਕੀਤੇ ਹੋਣਗੇ, ਜੇ ਉਹ ਇਲਾਕੇ ਦੇ ਵਿੱਚ ਚੰਗੀ ਤਰ੍ਹਾਂ ਲੋਕਾਂ 'ਚ ਵਿਚਰਿਆ ਹੋਊਗਾ, ਜੇ ਉਹਨੇ ਇਲਾਕੇ ਦੇ ਵਿੱਚ ਕਿਸੇ ਨਾਲ ਧੱਕਾ ਨਹੀਂ ਕੀਤਾ ਹੋਊਗਾ, ਫਿਰ ਤੇ ਕਿਸੇ ਨੂੰ ਨਹੀਂ ਕੋਈ ਰੋਕੂਗਾ। ਤੇ ਜੇ ਤੁਸੀਂ ਧੱਕਾ ਵੀ ਕੀਤਾ, ਪਰਚੇ ਵੀ ਦਰਜ ਕੀਤੇ ਹੈਗੇ, ਆਪਣੀ ਗੁੰਡਾਗਰਦੀ ਵੀ ਦਿਖਾਈ ਆ, ਬਦਮਾਸ਼ੀ ਵੀ ਦਿਖਾਈ ਆ, ਤੇ ਲੋਕੀ ਤੇ ਫਿਰ ਪੰਜਾਬ ਦੇ ਹਰਿਆਣਾ ਦੇ ਵਿੱਚ ਤੁਹਾਡਾ ਵਿਰੋਧ ਹੀ ਕਰਨਗੇ ਨਾ, ਉਹ ਕੋਈ ਵੀ ਪਾਰਟੀ ਹੋਵੇ। ਹਾਲਾਂਕਿ ਚਲੋ ਹਲੇ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਲੀਡਰ ਉਤਾਰੇ ਨੇ, ਪਤਾ ਨਹੀਂ ਇਹਨਾਂ ਦਾ ਵਿਰੋਧ ਹੁੰਦਾ ਕਿ ਨਹੀਂ ਹੁੰਦਾ। ਕਾਂਗਰਸ ਪਾਰਟੀ ਨੇ ਵੀ ਹਲੇ ਆਪਣੇ ਉਮੀਦਵਾਰ ਉਤਾਰੇ ਨੇ, ਉਹਨਾਂ ਦਾ ਵਿਰੋਧ ਹੁੰਦਾ ਕਿ ਨਹੀਂ ਹੁੰਦਾ। ਪਰ ਮੈਨੂੰ ਲੱਗਦਾ ਕਿ ਵਿਰੋਧ ਕਰ ਰਹੇ ਨੇ ਜਿਹੜਾ ਕਿਸਾਨ, ਉਹਨਾਂ ਨੂੰ ਥੋੜ੍ਹਾ ਤਰੀਕਾ ਬਦਲ ਲੈਣਾ ਚਾਹੀਦਾ ਕਿ ਜਿਵੇਂ ਪਿੱਛੇ ਭੱਜਦੇ ਲਾਲਾ ਲਾਲਾ ਉਹ ਕਰਨ ਦੀ ਲੋੜ ਨਹੀਂ ਹੈਗੀ। ਤੁਹਾਡੇ ਕੋਲ ਇੱਕ ਜੂਨ ਹੈ, ਇੱਕ ਜੂਨ ਨੂੰ ਜਿਹਨੂੰ ਸਬਕ ਸਿਖਾਉਣਾ ਹੈਗਾ ਨਾ, ਉਹ ਤੁਹਾਡੇ ਕੋਲ ਬਟਨ ਆ, ਈ ਵੀ ਐਮ ਦਾ ਬਟਨ ਆ। ਉਹ ਬਟਨ ਦੇ ਸਭ ਤੋਂ ਵੱਡਾ ਹਥਿਆਰ ਤੁਹਾਡੇ ਕੋਲ ਹੀ ਆ। ਜਿਹੜੇ ਤੁਸੀਂ ਹੱਥਾਂ ਦੇ ਡੰਡੇ ਡੰਡਿਆਂ ਦੇ ਉੱਪਰ ਆਪਣੇ ਝੰਡੇ ਕਿਸਾਨੀ ਆ, ਉਹਨਾਂ ਦੀ ਲੋੜ ਨਹੀਂ ਪੈਣੀ। ਬਸ ਆਪਣੇ ਬਟਨ ਦੱਬੋ, ਜਿੱਦਣ ਬਦਲਣਾ ਹੈਗਾ ਉਦਣ ਪਤਾ ਲੱਗ ਜੂਗਾ। ਬੀਜੇਪੀ ਨੂੰ ਵੀ ਪਤਾ ਲੱਗ ਜੂਗਾ, ਝਾੜੂ ਵਾਲਿਆਂ ਨੂੰ ਵੀ ਪਤਾ ਲੱਗ ਜੂ, ਕਾਂਗਰਸ ਨੂੰ ਵੀ ਪਤਾ ਲੱਗ ਜੂ, ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਪਤਾ ਲੱਗ ਜੂ।
ਲੋਕਾਂ ਨੇ ਨਾ ਸੀਐਮ ਸਾਹਿਬ ਦਾ ਇੱਕ ਸ਼ਬਦ ਪੱਕੀ ਤਰ੍ਹਾਂ ਨਾਲ ਫੜ ਲਿਆ ਹੈਗਾ, ਮੁਰਗੀਆਂ ਦੇ ਪੈਸੇ ਨਹੀਂ ਸਾਨੂੰ ਅਜੇ ਤੱਕ ਮਿਲੇ ਹੈਗੇ। ਉਹ ਮੁਰਗੀਆਂ ਦੇ ਪੈਸੇ ਵਾਲੀ ਜਿਹੜੀ ਸੀਐਮ ਸਾਹਿਬ ਨੇ ਸਟੇਟਮੈਂਟ ਦਿੱਤੀ, ਉਹ ਬਹੁਤ ਲੀਡਰਾਂ ਵਾਸਤੇ ਔਖੀ ਹੋ ਗਈ ਹੈ।
ਹਾਂ, ਬੋਲ ਕਿਸੇ ਵੇਲੇ ਸਾਡੇ ਜਿਹੜੇ ਪੋਲੀਟੀਸ਼ੀਅਨ ਜਾਂ ਲੀਡਰ ਜਾਂ ਮੰਤਰੀ ਵੱਡੇ ਵੱਡੇ ਬੋਲ ਬੋਲ ਜਾਂਦੇ ਹੈਗੇ ਨੇ, ਫਿਰ ਬੋਲ ਪੁਗਾਉਣੇ ਪੈਂਦੇ ਹੈਗੇ ਨੇ। ਹੁਣ ਲੋਕਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਹੈਗਾ, ਚਾਹੇ ਮੁਰਗੀਆਂ ਦਾ ਚਾਹੇ ਬੱਕਰੀਆਂ ਦੇ, ਲੋਕੀ ਹਿਸਾਬ ਕਿਤਾਬ ਉਹੀ ਮੰਗਣਾ ਗੁਰਬੀਰ ਸਿੰਘ ਖੁੱਡੀਆਂ ਸਾਹਿਬ, ਕਿਉਂਕਿ ਖੁੱਡੀਆਂ ਸਾਹਿਬ ਇਸ ਟਾਈਮ ਐਗਰੀਕਲਚਰ ਮਿਨਿਸਟਰ ਨੇ, ਉਹਨਾਂ ਕੋਈ ਮੰਗਣਗੇ ਨਾ। ਕੱਲ੍ਹ ਨੂੰ ਹੋ ਸਕਦਾ ਕਿ ਸੀਐਮ ਸਾਹਿਬ ਜਾਣ, ਸੀਐਮ ਸਾਹਿਬ ਕੋਲ ਵੀ ਹਿਸਾਬ ਕਿਤਾਬ ਮੰਗਣਗੇ। ਲੋਕੀ ਹਿਸਾਬ ਕਿਤਾਬੀ ਬੜੇ ਨੇ, ਲੋਕਾਂ ਲੋਕ ਵੋਟਰ ਆ, ਲੋਕਾਂ ਨੇ ਪਤਾ ਕਿ ਜਿਵੇਂ ਅਕਾਲੀ ਜਾਂ ਕਾਂਗਰਸੀਆਂ ਦੇ ਦਿਮਾਗ ਖਰਾਬ ਹੋਏ ਲੋਕਾਂ ਨੇ ਸੈੱਟ ਕਰ ਦਿੱਤੇ, ਤੇ aam aadmi party ਵਾਲਿਆਂ ਦੇ ਵੀ ਦਿਮਾਗ ਖਰਾਬ ਹੋ ਗਏ ਨੇ, ਉਹ ਲੋਕਾਂ ਨੇ ਸੈੱਟ ਕਰ ਦੇਣਗੇ। ਬੀਜੇਪੀ ਵਾਲਿਆਂ ਦੇ ਬਹੁਤ ਦਿਮਾਗ ਖਰਾਬ ਸੀ, ਉਹ ਵੀ ਸੈੱਟ ਕਰ ਦੇਣਗੇ। ਇਸ ਕਰਕੇ ਜਿਹੜੇ ਤੇ ਸਰਕਾਰਾਂ ਸਰਕਾਰਾਂ ਇਨ ਇਹ ਧਿਆਨ ਵਿੱਚ ਰੱਖ ਲੈਣ ਕਿ ਅਸੀਂ ਜੇ ਲੋਕਾਂ ਨਾਲ ਚੰਗੇ ਰਵਾਂਗੇ ਤੇ ਕੋਈ ਵਿਰੋਧ ਨਹੀਂ ਕਰੂਗਾ, ਜਦ ਤੁਸੀਂ ਮਾੜੇ ਰਹੋਗੇ ਤੇ ਲੋਕੀ ਵਿਰੋਧ ਕਰਨਗੇ। ਤੇ ਇਸ ਕਰਕੇ ਹੁਣ ਸਵਾਲ ਹੈ gurmeet singh khudian ਨੂੰ ਅਗਰ ਨਿੱਜੀ ਤੌਰ ਤੇ ਦੇਖੀਏ ਕਿ ਵੱਡੇ ਬੰਦੇ ਭਲੇ ਮਾਨਸ ਨੇ, ਸਿਆਣੇ ਨੇ, ਸੂਝਵਾਨ ਨੇ, ਲੇਕਿਨ ਜੇ ਉਹਨਾਂ ਦੀ ਸਰਕਾਰ ਨੇ ਉਹਨਾਂ ਨੂੰ ਲੈ ਕੇ ਕੋਈ ਕੰਮ ਨਹੀਂ ਕੀਤਾ ਹੋਊਗਾ। ਬੀਜੇਪੀ ਵੇਖੋ, ਤਰਨਜੀਤ ਸਿੰਘ ਸੰਧੂ ਬੜੇ ਸ਼ਰੀਫ ਨੇ, ਵਧੀਆ ਅਫਸਰ ਨੇ, ਪਰ ਵਿਰੋਧ ਤੇ ਉਹਨਾਂ ਦਾ ਹੋ ਗਿਆ। hans raj hans, ਵਿਰੋਧ ਉਹਨਾਂ ਦਾ ਹੋ ਗਿਆ। ਦਿਨੇਸ਼ ਬੱਬੂ ਬੜੇ ਦੋ ਵਾਰ ਐਮਐਲਏ ਬਣੇ, ਡਿਪਟੀ ਸਪੀਕਰ ਰਹਿ ਚੁੱਕੇ ਨੇ, ਬੜੇ ਸ਼ਰੀਫ ਜੇ ਲੀਡਰ ਨੇ, ਨਾ ਵੱਧ ਬੋਲਦੇ ਨਾ ਘੱਟ ਬੋਲਦੇ ਹੈਗੇ ਨੇ, ਉਹਨਾਂ ਦਾ ਵਿਰੋਧ ਹੋ ਗਿਆ। ਕਿਸੇ ਵੇਲੇ ਤੁਹਾਡਾ ਵਿਰੋਧ ਤੁਹਾਡੀ ਪਾਰਟੀ ਕਰਕੇ ਵਿਰੋਧ ਕਰਨਾ ਪੈਂਦਾ, ਉਹ ਫਿਰ ਪਾਰਟੀ ਦਾ ਵਿਰੋਧ ਹੈ ਤੇ ਤੁਹਾਨੂੰ ਤੇ ਫਿਰ ਸਬਕ ਮਿਲਣਾ ਹੀ ਹੈਗਾ। ਤੇ ਉਹ ਲੋਕਾਂ ਨੂੰ ਚਾਹੀਦਾ ਹੈਗਾ, ਕਿਸਾਨ ਜਾਂ ਜਿਹੜੇ ਵੀ ਜਿੱਥੇ ਚਾਹੇ ਪੰਜਾਬ ਜਾਂ ਹਰਿਆਣਾ ਜਿੱਥੇ ਵੀ ਵਿਰੋਧ ਹੋ ਰਿਹਾ, ਕਿ ਜਿਹੜੀ ਵੋਟਾਂ ਵਾਲਾ ਦਿਨ ਧਿਆਨ ਰੱਖੋ ਤੁਸੀਂ, ਉਦੋਂ ਤੱਕ ਨਾ ਭੁੱਲ ਜਾਇਓ। ਜਿਹਨੂੰ ਇਹ ਇਹ ਵਾਲਾ ਜਿਹੜਾ ਵਿਰੋਧ ਕਰਨ ਦਾ ਤਰੀਕਾ, ਜੇ ਕਿਸੇ ਦਾ ਵਿਰੋਧ ਕਰਨਾ ਸ਼ਾਂਤਮਈ ਤਰੀਕੇ ਨਾਲ ਕਰੀ ਚਲੋ, ਪਰ ਜਦੋਂ ਪਿੱਛੇ ਭੱਜਦੇ ਜਾਂ ਗੱਡੀਆਂ ਰੋਕਦੇ ਉਹ ਚੰਗੀ ਗੱਲ ਨਹੀਂ ਹੈਗੀ।